ਆ ਜਿਹੜੇ ਆਸ ਗੁਆਂਢ ਦਾ ਖੜਾ ਦੇਖਦਾ ਹੁਣ ਹੁਣ ਆਪਦੇ ਆਪ ਦੀਆਂ ਕੁੜੀਆਂ।
ਨਾਲ ਬੰਦੇ ਆਏ, ਮੇਰੇ ਬੰਦੇ ਨੂੰ ਆ ਕੇ ਬਸ ਕੁੱਟਣ ਲੱਗ ਗਏ। ਮੇਰੇ ਬੰਦੇ ਨੇ ਇੰਨੀ ਗੱਲ ਕਹੀ ਸੀ ਵੀ ਤੁਸੀਂ ਇੱਥੇ ਗਾਲਾਂ ਨਾ ਕੱਢੋ, ਪਰ ਉਹਨਾਂ ਨੇ ਸੁਣੇ ਨਹੀਂ। ਮੈਂ ਕਹਿੰਦੀ ਹਾਂ ਕੋਈ 30 35 ਬੰਦੇ ਮੇਰੇ ਬੰਦੇ ਦੇ ਉੱਪਰ ਹਮਲਾ ਕਰਕੇ ਗਏ। ਜਾ ਕੇ ਡੀਐਮਸੀ ਹੀਰੋ ਹਾਰਟ 'ਚ ਦੇਖੋ, ਮੇਰਾ ਬੰਦਾ ਨੂੰ ਜਵਾਬ ਦਿੱਤਾ ਹੋਇਆ, ਮੈਂ ਕੀ ਕਰ। ਤੇ ਉਹਨਾਂ ਨੇ ਇੱਕ ਫਾਇਰ ਕੀਤੀ ਹੈ, ਨਾਲੇ ਧਮਕੀ। ਉਹ ਜਨਾਨੀ ਆਈ ਸੀ ਤੇ ਉਹਦੀ ਇੱਕ ਕੁੜੀ ਸੀ, ਉਹ ਨਾਲੇ ਕਹਿ ਕੇ ਗਏ ਆ, ਤੁਹਾਨੂੰ ਅੱਜ ਇੱਕ ਅੱਧਾ ਮਾਰ ਕੇ ਜਾਵਾਂਗੇ ਉਰੇ। ਮੈਂ ਰਾਤ ਨੂੰ ਜਦੋਂ 3:30 ਵਜੇ ਦੁਬਾਰਾ ਆਇਆ, ਮੈਂ ਆਪਣੇ ਘਰ ਤੋਂ ਨਾ ਕਿੰਨੀ ਦੂਰ ਭੱਜ ਕੇ ਗਈ ਆ। ਮੈਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਪੁਲਿਸ ਵਾਲੀ ਦੀ ਗੱਡੀ ਖੜਕਾਈ ਹੈ। ਉਹਨਾਂ ਨੇ ਗੱਡੀ ਦੇਖ ਕੇ ਤੇਜ਼ ਕਰ ਲਈ। ਜਦੋਂ ਮੈਂ ਰੋਡ ਗਿਰ ਗਈ ਨਾ, ਉਹਨਾਂ ਨੇ ਤਾਂ ਗੱਡੀ ਰੋਕੀ, ਨਹੀਂ ਤਾਂ ਗੱਡੀ ਨਹੀਂ ਰੋਕੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਵਿਸ਼ਾਲ ਕਪੂਰ। Ludhiana ਦੇ ਕਾਦੀਆਂ ਦੇ ਵਿੱਚ ਇੱਕ ਪਰਿਵਾਰ ਨੂੰ ਉਸ ਸਮੇਂ ਦਹਿਸ਼ਤ ਪੈ ਗਈ ਜਦੋਂ ਦਹਿਸ਼ਤਗਰਦਾਂ ਨੇ ਆਂਦੇ ਸੇਰੀ ਉਹਨਾਂ ਦੇ ਘਰ ਦੇ ਬਾਹਰ ਇੱਟਰ ਤੇ ਤਾਬੜਤੋੜ ਹਮਲਾ ਸ਼ੁਰੂ ਕਰ ਦਿੱਤਾ। ਲੇਕਿਨ ਉਹ ਤੁਸੀਂ ਇੱਕ ਵੀਡੀਓ ਨਾਲ ਦੀ ਨਾਲ ਚੱਲ ਰਹੀ ਹੈ, ਲੇਕਿਨ ਥਾਣਾ ਹੈਬੋਵਾਲ ਦੇ ਵਿੱਚ ਜਾਂਦੇ ਥਾਣਾ ਹੈਬੋਵਾਲ ਦਾ ਦਰਵਾਜ਼ਾ ਤੱਕ ਨਹੀਂ ਖੁੱਲਦਾ। ਉਹ ਪਰਿਵਾਰ ਆ ਜਿਹੜਾ ਇਸ ਸਮੇਂ ਜਿਹੜੇ ਇਲਾਜ ਜਿਹੜਾ Ludhiana ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਆ। ਇਹ ਉਹ ਮਾਂ ਜੋ ਰੋ ਰਹੀ ਹੈ, ਲਗਾਤਾਰ ਤਸਵੀਰ ਦਿਖਾ ਰਹੇ ਹਾਂ। ਹੋਇਆ ਕੀ ਸੀ ਮਾਤਾ ਜੀ?
ਮੈਂ ਕੁਝ ਵੀ ਨਹੀਂ ਜਾਣਦਾ ਨਾ, ਬੰਦੇ ਆਏ, ਮੇਰੇ ਬੰਦੇ ਨੂੰ ਆ ਕੇ ਬਸ ਕੁੱਟਣ ਲੱਗ ਗਏ। ਮੇਰੇ ਬੰਦੇ ਨੇ ਇੰਨੀ ਗੱਲ ਕਹੀ ਸੀ ਵੀ ਤੁਸੀਂ ਇੱਥੇ ਗਾਲਾਂ ਨਾ ਕੱਢੋ, ਪਰ ਉਹਨਾਂ ਨੇ ਸੁਣੇ ਨਹੀਂ। ਸਾਨੂੰ ਬਿਲਕੁਲ ਨਹੀਂ ਪਤਾ, ਸਾਨੂੰ ਬਿਲਕੁਲ ਨਹੀਂ ਪਤਾ ਵੀ ਉਹਨਾਂ ਨੇ ਬੰਦੇ ਬੁਲਾਏ ਹੋਏ। ਮੈਂ ਆਪਣੇ ਬੰਦੇ ਨੂੰ ਕਿਹਾ ਵੀ ਤੂੰ ਅੰਦਰ ਆ ਜਾ। ਉਹਨਾਂ ਨੇ ਨਾ ਆਪਣੇ ਕੋਲ ਬਿਠਾਇਆ, ਜਿਵੇਂ ਤੁਸੀਂ ਮੇਰੇ ਨਾਲ ਬੈਠ ਜਾਓ। ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ। ਇੰਨੀ ਦੇਰ ਨੂੰ ਫੋਨ ਕਰੀ ਜਾ ਰਹੇ ਆ ਸਾਰੇ ਜਣੇ। ਸਾਨੂੰ ਬਿਲਕੁਲ ਨਹੀਂ ਅੰਦਾਜ਼ਾ ਇਸ ਗੱਲ ਦਾ ਵੀ ਇਹਨਾਂ ਨੇ ਇੰਨੇ ਬੰਦੇ ਸੱਦੇ ਹੋਏ ਆ। ਮੈਂ ਕਹਿੰਦੀ ਹਾਂ ਕੋਈ 30 35 ਬੰਦੇ ਮੇਰੇ ਬੰਦੇ ਦੇ ਉੱਪਰ ਹਮਲਾ ਕਰਕੇ ਗਏ ਆ। ਜਾ ਕੇ ਡੀਐਮਸੀ ਹੀਰੋ ਹਾਰਟ 'ਚ ਦੇਖੋ, ਮੇਰਾ ਬੰਦਾ ਨੂੰ ਜਵਾਬ ਦਿੱਤਾ ਹੋਇਆ, ਮੈਂ ਕੀ ਕਰੂੰਗੀ? ਜੇ ਮੇਰਾ ਬੰਦਾ ਮੁੱਕ ਗਿਆ, ਅਸੀਂ ਕੀ ਕਰਾਂਗੇ ਦੱਸੋ? ਮੇਰੀਆਂ ਕੁੜੀਆਂ ਜਵਾਨ ਹੈ। ਉਲਟਾ ਮੇਰੇ ਮੁੰਡੇ ਨੂੰ ਜਾਂ ਮੈਨੂੰ ਧਮਕੀ ਦਿੰਦਾ, ਤੇਰਾ ਬੱਚਾ ਨਹੀਂ ਛੱਡਾਂਗੇ ਅਸੀਂ।
ਇਹ ਕੌਣ ਨੇ?
ਸਾਡੇ ਗੁਆਂਢੀ ਨੇ। ਗੁਆਂਢੀਆਂ ਨੇ ਪਤਾ ਹੀ ਨਹੀਂ ਕਿੰਨੂੰ ਕਿੰਨੂੰ ਸੱਦੇ ਆ, ਮੈਨੂੰ ਨਹੀਂ ਪਤਾ। ਉਹਨਾਂ ਨੇ ਸਾਰਿਆਂ ਨੇ ਮੂੰਹ ਬੰਨੇ ਹੋਏ ਸੀ। ਉਲਟਾ ਸਾਡੇ ਉੱਪਰ ਕਿਸੇ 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 ਨੂੰ ਲਿਆ ਲਿਆ ਕੇ ਦਿਖਾ ਰਹੇ ਆ ਵੀ ਇਹਨਾਂ ਨੇ ਗਲਤ ਕੀਤਾ।
ਹੋਇਆ ਕੀ ਸੀਗਾ ਬ੍ਰਦਰ, ਇਹ ਕਿਉਂ ਦਹਿਸ਼ਤਗਰਦੀ ਦਿਖਾਈ ਗਈ ਹੈ?
ਸਰ, ਇੱਕ ਜਿਹੜੇ ਇੱਕ ਦੋ ਸਾਡੇ ਨਾ ਉਹ ਗਲੀ ਦੇ ਵਿੱਚ ਜੋ ਘਰ ਹੈਗੇ ਆ, ਉਹ ਮਤਲਬ ਕਿ ਇੱਕ ਦੋ ਵਾਰੀ ਪਹਿਲਾਂ ਵੀ ਇਦਾਂ ਹੋ ਚੁੱਕਿਆ, ਅਸੀਂ ਇਗਨੋਰ ਕਰ ਦਿੰਦੇ ਸੀਗੇ। ਤੇ ਹੁਣ ਜਦੋਂ ਲਾਸਟ ਟਾਈਮ ਇਦਾਂ ਹੋਇਆ ਤੇ ਮੈਂ ਬਾਹਰ ਸੀਗਾ ਉਦੋਂ ਜਦੋਂ ਇਹ ਚੀਜ਼ ਹੋਈ ਆ, ਮੈਂ ਥਾਣੇ ਦੇ ਬਾਹਰ ਸੀਗਾ, ਮੇਰੇ ਪਿੱਛੋਂ ਇਹ ਚੀਜ਼ ਹੋਈ ਆ, ਜੋ ਕਿ ਅਸੀਂ ਵੀਡੀਓਜ਼ ਤੱਕ ਤੱਕ ਬਣਾਈਆਂ ਹੋਈਆਂ। ਮੈਂ ਮੰਮੀ ਉਹਨਾਂ ਨੂੰ ਕਿਹਾ ਸੀਗਾ ਤੁਸੀਂ ਵੀਡੀਓ ਬਣਾਓ, ਅੰਦਰ ਰਹੋ।
ਅਸੀਂ ਵੀਡੀਓ ਤੱਕ ਬਣਾਈਆਂ ਹੋਈਆਂ ਉਸ ਚੀਜ਼ ਦੀਆਂ, ਪਰ ਅਸੀਂ ਜਦੋਂ ਉਹਨਾਂ ਨੂੰ ਦੱਸ ਰਹੇ ਹਾਂ, ਉਹ ਉਹਨਾਂ ਨੇ ਥੋੜ੍ਹੀ ਦੇਰ ਲਈ ਕਿਸੇ ਨੂੰ, ਜਿਹੜੇ ਇੱਕ ਦੋ ਬੰਦੇ ਸੀਗੇ ਉਹਨਾਂ ਨੂੰ ਲੈ ਕੇ ਗਏ ਆ ਅਤੇ 5 ਮਿੰਟ ਬਾਅਦ ਹੀ ਉਹਨਾਂ ਨੂੰ ਵਾਪਸ ਭੇਜਤਾ। ਅਤੇ ਹੁਣ ਪਹਿਲਾਂ ਅਸੀਂ ਸਿਵਲ 'ਚ ਗਏ ਸੀਗੇ, ਸਿਵਲ ਤੋਂ ਸਾਰੀ ਰਿਪੋਰਟਾਂ ਲੈ ਕੇ ਆਏ ਹਾਂ। ਅਸੀਂ ਉੱਥੇ ਸੈਟਿਸਫਾਈ ਨਹੀਂ ਹੋ ਪਾਏ, ਫਿਰ ਅਸੀਂ ਕਰਨਵੀਰ ਉਹਨਾਂ ਨੂੰ ਦਾਖਲ ਕਰਵਾਇਆ, ਪਰ ਉਹਨਾਂ ਨੇ ਕਿਹਾ ਕਿ ਵੀ ਤੁਸੀਂ ਹੀਰੋ ਹਾਰਟ ਲੈ ਜਾਓ।
ਲੇਕਿਨ ਜਦੋਂ ਤੁਸੀਂ ਥਾਣੇ ਗਏ ਹੋ ਰਾਤ ਨੂੰ, ਕਿ ਥਾਣੇ ਦਾ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ ਕਿ ਥਾਣੇ ਦੇ ਕੋਈ ਹੈ ਹੀ ਨਹੀਂ ਸੀਗਾ?
ਸਰ, ਅਸੀਂ ਕੁੰਡਾ ਖੜਕਾਇਆ, ਕੋਈ ਬਾਹਰ ਨਹੀਂ ਆਇਆ ਜੀ।
ਨਹੀਂ, ਰਾਤ ਨੂੰ ਵਾਰਦਾਤ ਹੋ ਰਹੀ ਹੈ, ਦਰਵਾਜ਼ਾ ਨਹੀਂ ਖੋਲ੍ਹਿਆ ਗਿਆ?
ਨਹੀਂ ਖੋਲ੍ਹਿਆ ਗਿਆ। ਅਸੀਂ ਕਾਲ ਵੀ ਕੀਤੀ ਸੀਗੀ, ਮੇਰੇ ਕੋਲ ਉਸ ਚੀਜ਼ ਦੀ ਰਿਕਾਰਡਿੰਗ ਨਹੀਂ ਆ, ਪਰ ਅਸੀਂ ਕਾਲ ਕੀਤੀ, ਮੇਰੀ ਸਿਸਟਰ ਨੇ ਕਾਲ ਕੀਤੀ ਸੀ ਘਰੋਂ ਅਤੇ ਉਹਨਾਂ ਨੂੰ ਅੱਗੇ ਤੋਂ ਇਹ ਜਵਾਬ ਦਿੱਤਾ ਗਿਆ ਕਿ ਅਸੀਂ ਇੱਦਾਂ ਨਹੀਂ ਆ ਸਕਦੇ, ਅਸੀਂ ਭੇਜੇ ਹੋਏ
ਹੂੰ
ਪੁਲਿਸ ਵਾਲਿਆਂ ਨੇ ਜਵਾਬ ਹੀ ਦੇਤਾ ਸਾਨੂੰ ਸਾਫ਼।
ਆ। ਬਸ ਇਹ ਚੀਜ਼ਾਂ ਕਹਿ ਕੇ ਉਹਨਾਂ ਨੂੰ ਇੱਕ ਦੋ ਵਾਰ ਤਾਂ ਪਹਿਲਾਂ ਫੋਨ 'ਤੇ ਮਨਾ ਹੀ ਕਰਤਾ ਕਿ ਜੀ ਅਸੀਂ ਨਹੀਂ ਭੇਜ ਸਕਦੇ ਹਜੇ।
ਹੂੰ
ਅਸੀਂ ਫਿਰ ਹੁਣ ਉਹ ਇੱਦਾਂ ਦਾ ਸਾਡੇ ਨਾਲ ਤਾਂ ਸੀਨ ਪਹਿਲੀ ਵਾਰ ਹੋਇਆ ਵੀ ਉਹਨੂੰ ਨਹੀਂ ਪਤਾ ਲੱਗਿਆ, ਉਹਨੇ ਫਿਰ ਮੈਨੂੰ ਫੋਨ ਕੀਤਾ ਕਿ ਇੱਦਾਂ ਇੱਦਾਂ ਕਰਕੇ।
ਹੁਣ ਕੰਡੀਸ਼ਨ ਕਿੱਦਾਂ ਦੀ ਹੈਗੀ ਹੈ?
ਸਰ, ਮੈਂ ਤੁਹਾਨੂੰ ਫੋਟੋਜ਼ ਦਿਖਾ ਦਿੰਦਾ।
ਨਹੀਂ, ਫੋਟੋ ਨਾਲ ਦੀ ਨਾਲ ਚਲਾਵਾਂਗੇ ਜੀ।
ਉਹਨਾਂ ਨੇ ਜਵਾਬ ਦਿੱਤਾ ਹੋਇਆ ਉਹਨਾਂ ਨੇ।
ਸਰ, ਉਹਨਾਂ ਨੇ ਐਮਰਜੈਂਸੀ 'ਚ ਨੇ ਜੀ ਉਹ ਇਸ ਟਾਈਮ।
ਤੇ ਉਹ ਇੰਨੀ ਗੁੰਡਾਗਰਦੀ, ਕਿਹੜੀ ਗੱਲ ਪਿੱਛੇ ਇੰਨੀ ਗੁੰਡਾਗਰਦੀ ਕਰਤੀ? ਪੁਲਿਸ ਆਈ ਨਹੀਂ, ਪੀਸੀਆਰ ਵੀ ਨਹੀਂ ਆਇਆ?
ਪੀਸੀਆਰ ਨੇ ਕੋਈ ਨਹੀਂ ਆਇਆ।
ਸਰ, ਮੌਕੇ 'ਤੇ ਕੋਈ ਨਹੀਂ ਆਇਆ। ਅਸੀਂ ਜਦੋਂ ਸਭ ਕੁਝ ਹੋ ਚੁੱਕਿਆ ਸੀ, ਮੈਂ ਆਪਣੇ ਫਾਦਰ ਨੂੰ ਲੈ ਕੇ ਜਾ ਰਿਹਾ ਸੀ, ਉਹ ਸਿਰਫ ਸਾਨੂੰ ਸਾਡੇ ਪਿੰਡ ਦਾ ਥੋੜ੍ਹਾ ਰਸਤਾ ਲੰਬਾ ਹੈ, ਉਹ ਪਿੰਡ ਦੇ ਸਿਰਫ ਆਖਰੀ ਛੋਰ 'ਤੇ ਉਹ ਸਾਨੂੰ ਮਿਲੇ ਆ।
ਅਸੀਂ ਮਿੰਨਤਾਂ ਕਰ ਕਰਕੇ ਬੁਲਾਇਆ।
ਉਹਨਾਂ ਨੂੰ ਮੈਂ ਕਿਹਾ ਕਿ ਜੀ ਮੈਂ ਰੁਕ ਨਹੀਂ ਸਕਦਾ, ਤੁਸੀਂ, ਉਹ ਕਹਿੰਦੇ, ਉਹ ਬਸ ਉਸ ਤੋਂ ਬਾਅਦ ਘਰੇ ਚਲੇ ਗਏ ਆ।
ਹੂੰ ਹੂੰ
ਮੈਂ ਉਹਨਾਂ ਤੋਂ ਬਾਅਦ ਸਿਵਲ ਹਸਪੀਟਲ ਲੈ ਆਇਆ ਜੀ।
ਮਾਤਾ ਜੀ, ਇੰਨੀ ਦਹਿਸ਼ਤਗਰਦੀ ਕਿ ਤੁਹਾਡੇ ਤੱਕ ਨਹੀਂ ਛੱਡਿਆ ਗਿਆ? ਕੋਈ ਫਾਇਰ ਫੂਰ ਵੀ ਕੀਤੀ ਉਹਨਾਂ ਨੇ?
ਫਾਇਰ ਕੀਤੀ ਉਹਨਾਂ ਨੇ, ਇੱਕ ਫਾਇਰ ਕੀਤੀ ਹੈ, ਨਾਲੇ ਧਮਕੀ। ਉਹ ਜਨਾਨੀ ਆਈ ਸੀ ਤੇ ਉਹਦੀ ਇੱਕ ਕੁੜੀ ਸੀ, ਉਹ ਨਾਲੇ ਕਹਿ ਕੇ ਗਏ ਆ ਤੁਹਾਨੂੰ ਅੱਜ ਇੱਕ ਅੱਧਾ ਮਾਰ ਕੇ ਜਾਵਾਂਗੇ ਉਰੇ। ਉਹਨਾਂ ਨੇ ਇੰਨੀ ਧਮਕੀ ਦਿੱਤੀ, ਮੇਰੇ ਬੰਦੇ ਨੂੰ ਐਵੇਂ ਫੜ ਕੇ ਬਿਠਾਇਆ ਹੋਇਆ ਸੀ ਉਹਨਾਂ ਨੇ, ਹੱਥ ਨਹੀਂ ਛੱਡਿਆ ਮੇਰੇ ਬੰਦੇ ਦਾ।
ਤੇ ਲਾਅ ਐਂਡ ਆਰਡਰ ਕਿੱਥੇ ਹੈ ਯਾਰ? ਕਾਨੂੰਨ ਵਿਵਸਥਾ ਕਿੱਥੇ ਹੈ ਫਿਰ?
ਹੈ ਨਹੀਂ ਕੋਈ, ਹੈ ਨਹੀਂ ਸਾਡਾ ਨਾ।
ਕਾਨੂੰਨ ਵਿਵਸਥਾ ਹੈ ਨਹੀਂ।
ਮੈਂ ਰਾਤ ਨੂੰ ਜਦੋਂ 3:30 ਵਜੇ ਦੁਬਾਰਾ ਆਇਆ, ਮੈਂ ਆਪਣੇ ਘਰ ਤੋਂ ਨਾ ਕਿੰਨੀ ਦੂਰ ਭੱਜ ਕੇ ਗਈ ਆ। ਮੈਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਪੁਲਿਸ ਵਾਲੀ ਦੀ ਗੱਡੀ ਖੜਕਾਈ ਹੈ, ਉਹਨਾਂ ਨੇ ਗੱਡੀ ਦੇਖ ਕੇ ਤੇਜ਼ ਕਰ ਲਈ। ਜਦੋਂ ਮੈਂ ਗਿਰ ਗਈ ਨਾ, ਉਹਨਾਂ ਨੇ ਤਾਂ ਗੱਡੀ ਰੋਕੀ, ਨਹੀਂ ਤਾਂ ਗੱਡੀ ਨਹੀਂ ਰੋਕੀ। ਤਾਂ ਮੇਰੀ ਗੱਲ ਸੁਣੀ ਉਹਨਾਂ ਨੇ, ਨਹੀਂ ਤਾਂ ਗੱਲ ਨਹੀਂ ਸੁਣਦੇ ਸੀ।
ਇਹ ਹਾਲਾਤ ਨੇ ਇੱਕ ਪਰਿਵਾਰ ਦੇ।
ਸਾਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਖਤਰਾ ਹੋ ਗਿਆ।
ਮਾਤਾ ਚੁੱਪ ਕਰੋ, ਪੁਲਿਸ ਕਮਿਸ਼ਨਰ ਸਾਹਿਬ ਤਾਂ ਬੈਠੇ ਆ ਨਾ, ਕਮਿਸ਼ਨਰ ਸਾਹਿਬ ਤਾਂ ਹੈਗੇ ਨੇ।
ਕੋਈ ਨਹੀਂ ਕੁਝ ਕਰ ਰਿਹਾ। ਮੈਂ ਮੇਰਾ ਬੱਚਾ ਇਕੱਲਾ ਨਹੀਂ ਛੱਡ ਸਕਦੀ। ਇੱਕੋ ਹੀ ਪੁੱਤ ਹੈ ਮੇਰਾ, ਦੂਜਾ ਪੁੱਤ ਤੁਸੀਂ ਜਾ ਕੇ ਦੇਖੋ, ਇੱਕ ਤਾਂ ਉਹ ਟੀਬੀ ਦਾ ਮਰੀਜ਼ ਹੈ, ਦੂਜਾ ਬੋਲ ਨਹੀਂ ਸਕਦਾ। ਉਹਦੇ ਤੱਕ ਇਹਨਾਂ ਨੇ ਇੱਟਾਂ ਮਾਰੀਆਂ, ਦੇਖੋ ਜਾ ਕੇ। ਉਹ ਬੁੱਧੀਮਾਨ ਹੈ, ਉਹਦੇ ਅੰਦਰ ਦਿਮਾਗ ਹੀ ਕੰਮ ਨਹੀਂ ਕਰਦਾ, ਉਹ ਕਿਸੇ ਨੂੰ ਕੀ ਕਹੂਗਾ।
ਲੇਕਿਨ ਇਹ ਹਾਲਾਤ ਨੇ Ludhiana ਦੇ ਕਾਦੀਆਂ ਦੇ, ਜਿਹੜੀ ਵੀਡੀਓ ਨਾਲ ਦੀ ਨਾਲ ਚੱਲ ਰਹੀ ਹੈ, Ludhiana ਦੇ ਕਾਦੀਆਂ ਦੀ ਜਿਹੜੀ ਵੀਡੀਓ ਨਾਲ ਦੀ ਨਾਲ ਚੱਲ ਰਹੀ ਹੈ। ਪਰਿਵਾਰ ਦਾ ਕਸੂਰ ਕੁਛ ਨਹੀਂ ਸੀਗਾ। ਇੰਨੇ ਵੱਡੇ ਦਹਿਸ਼ਤਗਰਦ ਆਉਂਦੇ ਨੇ, ਦਹਿਸ਼ਤਗਰਦ ਲਗਾਤਾਰ ਇੱਟਾਂ ਰੋੜੇ ਪੱਥਰ ਬਰਸਾਣੇ ਸ਼ੁਰੂ ਕਰਦੇ, ਦਾਤਾਂ ਨਾਲ ਹਮਲਾ ਕਰਦੇ ਨੇ। ਇਹਨਾਂ ਦੇ ਕਹਿਣ ਦੇ ਮੁਤਾਬਿਕ ਫਾਇਰ ਵੀ ਹੁੰਦਾ। ਥਾਣਾ ਲਾਡੋਵਾਲ ਦੇ ਥਾਣਾ ਗੱਲ ਕੀਤੀ ਹੈ ਹੈਬੋਵਾਲ ਦੇ ਵਿੱਚ ਜਾਂਦੇ ਨੇ, ਲੇਕਿਨ ਥਾਣੇ ਦਾ ਦਰਵਾਜ਼ਾ ਤੱਕ ਨਹੀਂ ਖੋਲ੍ਹਿਆ ਜਾਂਦਾ। ਆਖਿਰ ਇਹ ਪ੍ਰਸ਼ਾਸਨ ਹੈ ਕਿੱਥੇ ਹੈ ਕਿ ਇੱਕ ਪਰਿਵਾਰ ਨੂੰ ਜਾਨ ਦਾ ਖਤਰਾ ਪੈ ਗਿਆ ਤੇ ਉਹ ਪ੍ਰਸ਼ਾਸਨ ਕੋਲ ਜਾ ਰਿਹਾ, ਨਾ ਉੱਤੇ ਪੀਸਰ ਮੁਲਾਜ਼ਮ ਆਏ, ਨਾ ਥਾਣੇ ਦਾ ਦਰਵਾਜ਼ਾ ਖੁੱਲਿਆ। ਲੇਕਿਨ ਹੁਣ ਦੇਖਦੇ ਹਾਂ ਕੀ ਕਾਰਵਾਈ ਕੀਤੀ ਜਾਊਗੀ। ਪਿਓ ਜ਼ਿੰਦਗੀ ਜੱਗ ਇਹਨਾਂ ਨੇ ਕਿਹਾ ਕਿ ਜਵਾਬ ਦੇ ਦਿੱਤਾ ਗਿਆ ਵਾ, ਲੇਕਿਨ ਅਸੀਂ ਪਰਮਾਤਮਾ ਨੂੰ ਗੁਜ਼ਾਰਿਸ਼ ਕਰਾਂਗੇ ਕਿ ਹਸਪਤਾਲ ਤੋਂ ਉਹ ਬਚ ਜਾਵੇ, ਕਿਉਂਕਿ ਪਰਮਾਤਮਾ ਅੱਗੇ ਅਰਦਾਸ ਲਗਾਈ ਜਾ ਸਕਦੀ ਹੈ, ਲੇਕਿਨ ਹਸਪਤਾਲ ਦੇ ਵਿੱਚ ਡਾਕਟਰ ਤਾਂ ਬੈਠੇ ਨੇ ਰੱਬ ਦਾ ਰੂਪੀ, ਲੇਕਿਨ ਇਹ ਮਾਂ ਜਿਹੜੀ ਇੱਕ ਉਹਦੀ ਘਰ ਵਾਲੀ ਇੰਨਾ ਤਰਸਦੀ ਪਈ ਹੈ ਕਿ ਅਗਰ ਰਾਤੀ ਪੁਲਿਸ ਮੌਕੇ ਤੇ ਆਉਂਦੀ ਤਾਂ ਕਾਰਵਾਈ ਹੁੰਦੀ, ਲੇਕਿਨ ਪੁਲਿਸ ਹਜੇ ਵੀ ਹੱਥਾਂ ਤੋਂ ਖਾਲੀ ਹੈ। ਵਿਸ਼ਾਲ ਗੱਲ ਕਰ ਰਹੇ ਹਾਂ ਅੰਮ੍ਰਿਤ ਭਾਜੀ।
ਹਾਂਜੀ ਹਾਂਜੀ ਵਿਸ਼ਾਲ ਜੀ।
ਉਹ ਰਾਤੀ ਲਾਦੀਆਂ 'ਤੇ ਲੜਾਈ ਹੋਣੀ ਆ, ਇੱਕ ਪਰਿਵਾਰ ਦੇ ਉੱਤੇ ਹਮਲਾ ਕੀਤਾ ਲਾਦੀਆਂ ਦੇ ਵਿੱਚ ਤੇ ਪਰਮਜੀਤ ਕੋ ਮਾਮਲਾ ਹੈਗਾ ਵਾ ਤੇ ਉਹ ਪਰਿਵਾਰ ਗੁਹਾਰ ਲਗਾ ਰਿਹਾ, ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਉਹਨਾਂ ਦੇ ਘਰੇ ਪਹੁੰਚਿਆ ਵਾ ਜਿੱਥੇ ਦਾਤ ਦੂਤ ਨਾਲ ਹਮਲਾ ਕੀਤਾ ਗਿਆ। ਉਹਨਾਂ ਦਾ ਫਾਦਰ ਜਿਹੜਾ ਡੀਐਮਸੀ ਹੀਰੋ ਹਾਰਟ ਦੇ ਵਿੱਚ ਦਾਖਲ ਹੈ। ਹੈਗਾ ਇਹ ਮਾਮਲਾ ਧਿਆਨ
ਅਸਲ ਵਿੱਚ ਪਤਾ ਗੱਲ ਕੀ ਹੈ ਜੀ, ਮਾਮਲਾ ਤਾਂ ਧਿਆਨ 'ਚ ਉਹਦੇ ਕੋਲੇ ਉਹ ਐਡਮਿਟ ਨੇ, ਉਹ ਬਿਆਨ ਦੇ ਦੇਣੀ, ਅਨਫਿਟ ਲਿਖਿਆ ਡਾਕਟਰਾਂ ਨੇ।
ਹਾਂਜੀ, ਅਨਫਿਟ ਲਿਖਿਆ।
ਹਾਂ, ਅਨਫਿਟ ਲਿਖਿਆ, ਫਿਰ ਜਦੋਂ ਬਿਆਨ ਦੇਣਗੇ ਜੀ ਆਪਾਂ ਉਹਦੀ ਪਰਚਾ ਦਰਜ ਕਰਾਂਗੇ ਨਾ।
ਉਹਨਾਂ ਦੇ ਮਿਸਿਸ ਦੇ ਬਿਹਾਫ ਤੇ ਨਹੀਂ ਹੋ ਸਕਦਾ?
ਉਹ ਮੈਂ ਤਾਂ ਉਹਨਾਂ ਨੂੰ ਕਿਹਾ ਸੀ ਕੋਈ ਵੀ ਕਰ ਦਿਓ, ਉਹ ਕੋਈ ਦੇ ਕੇ ਰਾਜੀ ਨਹੀਂ ਹੈ, ਕੋਈ ਬਿਆਨ ਹੀ ਨਹੀਂ ਦੇ ਰਿਹਾ ਸੀਗਾ।
ਨਹੀਂ, ਉਹ ਕਹਿ ਰਹੇ ਸਾਨੂੰ ਪਰਮਜੀਤ ਜੀ ਨੇ ਬੁਲਾਇਆ ਹੀ ਨਹੀਂ ਗਾ, ਮੁੜ ਕੇ ਸਾਨੂੰ ਕਹਿੰਦੇ ਐਸਐਚਓ ਸਾਹਿਬ ਨਾਲ ਮਿਲ ਲਓ।
ਨਹੀਂ, ਕਿਉਂ ਨਹੀਂ ਬੁਲਾਇਆ ਗਿਆ ਜੀ? ਬੁਲਾਇਆ ਉਹ ਉੱਥੇ ਆਪਣੇ ਹੌਸਪੀਟਲ ਵੀ ਪਰਮਜੀਤ ਸਾਰੀ ਦਿਹਾੜੀ ਗਿਆ, ਉੱਥੇ ਗਿਆ ਰਿਹਾ ਹੈਗਾ, ਉਹਦੇ ਮੁੰਡੇ ਨੂੰ ਵੀ ਕਿਹਾ, ਮਿਲ ਕੇ ਆਇਆ, ਸਾਰਿਆਂ ਨੂੰ ਕਿਹਾ ਹੈਗਾ ਵੀ ਤੁਸੀਂ ਕਰ ਲਓ, ਉਹ ਬਿਆਨ ਹੀ ਨਹੀਂ ਦੇ ਰਹੇ ਸੀਗੇ।
ਜੀ। ਨਹੀਂ, ਇਹਨਾਂ ਨੇ ਮੀਡੀਆ ਨੂੰ ਹੁਣ ਬੁਲਾਇਆ ਸੀਗਾ ਨਾ, ਇਹਨਾਂ ਦੇ ਘਰੇ ਪਹੁੰਚ, ਵੀਡੀਓ ਵਾਇਰਲ ਹੋ ਰਹੀ ਸੀ ਤਾਂ ਘਰੇ ਗਏ ਸੀ ਇਹਨਾਂ ਦੇ ਅਸੀਂ, ਤੇ ਹਲ ਵੀਡੀਓ ਦੇਖੀ, ਉਸ ਦਾ ਹਾਲਾਤ ਹੀ ਬੜੇ ਮਾੜੇ ਨੇ।
ਹੂੰ ਹੂੰ
ਇੱਕ ਉਹ ਉਹਨੇ ਆਇਡੈਂਟੀਫਾਈ ਹੋ ਪਾਇਆ ਸਰ?
ਨਹੀਂ ਨਹੀਂ, ਹਾਂ ਹਾਂ, ਉਹ ਤਾਂ ਆ ਗਏ ਸੀ ਬੰਦੇ ਵੀ, ਆਪਾਂ ਲਿਆਂਦੇ ਸੀ ਯਾਰ, ਆਇਡੈਂਟੀਫਾਈ ਹੋ ਗਏ ਸਾਰੇ ਬੰਦੇ।
ਜੀ, ਹਜੇ ਬਿਆਨ ਲੈਣੇ ਨੇ ਇਹਨਾਂ ਦੇ ਹਨਾ?
ਬਿਆਨ ਨਹੀਂ ਦੇ ਰਹੇ। ਹਾਂ, ਜਦੋਂ ਬਿਆਨ ਦੇਣਗੇ ਉਸ ਤੋਂ ਬਾਅਦ ਹੀ ਹੋਊਗਾ ਨਾ ਸਾਰਾ ਕੁਝ।
ਮਤਲਬ ਲਾਅ ਆਰਡਰ ਜਿਹੜੇ ਹੱਥ 'ਚ ਲੈ ਰਹੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ।
ਕੀਤੀ ਜਾ ਰਹੀ ਆ, ਕੀਤੀ ਜਾ ਰਹੀ ਆ, ਆਇਡੈਂਟੀਫਾਈ ਹੋ ਗਿਆ ਬੰਦੇ, ਸਾਰਾ ਕੁਝ ਹੋ ਗਿਆ, ਬਸ ਉਹ ਅਨਫਿਟ ਲਿਖ ਦਿਓ ਵੀ ਜਿਹੜੇ ਬੰਦੇ ਨੇ ਬਿਆਨ ਦੇਣੇ ਉਹ ਅਨਫਿਟ ਹੈਗਾ, ਉਹ ਡਾਕਟਰਾਂ ਨੇ ਅਨਫਿਟ ਲੈ ਕੇ ਦਿੱਤਾ ਜੀ, ਆਪਾਂ ਕਿੱਦਾਂ ਕਰ ਸਕਦੇ ਹਾਂ ਨਾ, ਤੁਹਾਨੂੰ ਵੀ ਪਤਾ ਹੀ ਹੈ।
ਨਹੀਂ ਬਿਲਕੁਲ, ਉਹਨਾਂ ਦਾ ਪਰਿਵਾਰ ਬਿਆਨ ਲਿਖਾ ਸਕਦਾ ਉਹਨਾਂ ਦੇ ਸਬਸਟੀਟਿਊਟ ਹੈ ਨਾ।
ਉਹ ਆ ਜਾਣ ਫਿਰ ਤਾਂ ਲਿਖਾ ਦੇਣ, ਫਿਰ ਤਾਂ ਇਹੀ ਹੈ, ਨਹੀਂ ਆ ਕੇ ਲਿਖਾਉਣ ਤਾਂ ਸਹੀ ਆ ਕੇ।
ਚਲੋ, ਬਹੁਤ ਬਹੁਤ ਸ਼ੁਕਰੀਆ ਸਰ, thank you.
ਹਾਂ ਹਾਂ, ਬਾਕੀ ਦੇਖਿਓ ਕੋਈ ਵਾਲੀ ਇੱਦਾਂ ਦੀ ਕੋਈ ਗੱਲਬਾਤ ਨਹੀਂ, ਵੀਡੀਓ ਵਾੜੀ ਜਿੱਦਾਂ ਵੀ ਹੈਗੀ ਜ਼ਿਆਦਾ ਨਾ ਕਰੋ, ਆਪਾਂ ਕਰ ਦੇਣੀ ਆ ਕਾਰਵਾਈ, ਮੇਰੇ ਧਿਆਨ 'ਚ ਆ ਜੀ ਪੂਰਾ।
ਠੀਕ ਹੈ ਸਰ, thank you. Cameraman ਤਰਵੇ ਨਾਲ ਵਿਸ਼ਾਲ ਕਪੂਰ, Ludhiana Live.